ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ host doctor Gursher, doctor Gursher vlogs ਦੇ ਵਿੱਚ ਤੁਹਾਡਾ ਆਪਾਂ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਵੀਡੀਓ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਆਪਾਂ ਕਿਹੜੀਆਂ ਤਿੰਨ ਤੋਂ ਚਾਰ ਚੀਜ਼ਾਂ ਆਪਾਂ ਰਾਤ ਨੂੰ ਭਿਉਂਈਏ ਔਰ ਸਵੇਰੇ ਆਪਾਂ ਚਾਹ ਨਾਲ ਜਾਂ ਆਪਾਂ ਦੁੱਧ ਨਾਲ ਸਵੇਰੇ ਆਪਾਂ ਨਿਰਣੇ ਕਾਲਜੇ ਉਹ ਲਈਏ ਕਿ ਆਪਣੇ ਜੋੜਾਂ ਦਾ ਦਰਦ ਔਰ ਆਪਣੇ ਗੋਡਿਆਂ ਦਾ ਦਰਦ ਬਿਲਕੁਲ ਠੀਕ ਹੋ ਜਾਵੇ। ਤੁਸੀਂ ਦੇਖਿਆ ਹੋਣਾ ਜਦੋਂ ਆਪਣੇ ਦਾਦਾ ਜੀ ਕਹਿ ਲਓ, ਕਿਉਂਕਿ ਮੇਰਾ ਬਰਥ ਕੋਈ ਜ਼ਿਆਦਾ ਹਜੇ ਏਜ ਨਹੀਂ ਹੋਈ, ਮੇਰੀ ਉਮਰ ਬਹੁਤ ਛੋਟੀ ਹੈ ਹਜੇ। ਤੁਸੀਂ ਅਕਸਰ ਸਿਆਣੇ ਕਹਿ ਲਓ ਵੀ ਉੱਨੀ ਸੌ ਪੰਜਾਹ ਤੋਂ ਜੇ ਪਹਿਲਾਂ ਆਪਾਂ ਗੱਲ ਕਰੀਏ, ਉਹ ਬਹੁਤ ਚੀਜ਼ਾਂ ਇਹੋ ਜਿਹੀਆਂ ਸੀਗੀਆਂ ਜਿਹੜੀ ਰਾਤ ਨੂੰ ਭਿਉਂਦੇ ਸੀ ਔਰ ਸਵੇਰੇ ਉਹ ਤੜਕੇ ਉੱਠ ਕੇ ਖਾਂਦੇ ਸੀ, ਜਿਸ ਨਾਲ ਉਹਨਾਂ ਦੇ ਗੋਡੇ ਵੀ ਤੰਦਰੁਸਤ ਰਹਿੰਦੇ ਸੀ ਔਰ ਉਹਨਾਂ ਦੇ ਜੋੜ ਵੀ ਮਜ਼ਬੂਤ ਰਹਿੰਦੇ ਸੀ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਖੁਰਾਕਾਂ ਪਿਓਰ ਹੁੰਦੀਆਂ ਸਨ ਔਰ ਉਹ ਦੁੱਧ ਦੀ ਵਰਤੋਂ ਔਰ ਦਹੀਂ ਦੀ ਵਰਤੋਂ ਬਹੁਤ ਜ਼ਿਆਦਾ ਕਰਦੇ ਸੀ, ਜਿਨ੍ਹਾਂ ਕਰਕੇ ਉਹਨਾਂ ਦੇ ਪ੍ਰੋਟੀਨ ਬੇਸਡ ਲੈਵਲ ਬਣਿਆ ਰਹਿੰਦਾ ਸੀ। ਤੁਸੀਂ ਦੇਖਿਆ ਹੋਣਾ ਪੁਰਾਣੇ ਸਮੇਂ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਹੀ ਆਪਾਂ ਦਾਲਾਂ ਜਿਵੇਂ ਹਰੀ ਮੂੰਗੀ ਹੋ ਗਈ ਜਾਂ ਆਦਿ ਦਾਲਾਂ, ਛੋਲਿਆਂ ਦੀ ਦਾਲਾਂ ਆਪਾਂ ਆਪਣੇ ਘਰ ਚ ਲਾਉਂਦੇ ਸਨ, ਜਿਸ ਨਾਲ ਆਪਾਂ ਆਪਦੀ ਪਿਓਰ ਖੁਰਾਕ ਖਾਂਦੇ ਸੀ ਔਰ ਆਪਣੇ ਜੋੜ ਬਿਲਕੁਲ ਤੰਦਰੁਸਤ ਰਹਿੰਦੇ ਸਨ। ਸੋ ਅਸੀਂ ਵੀ ਆਪਣੀ ਕਲੀਨਿਕ ਤੇ ਇਹੀ ਤਿੰਨ ਤੋਂ ਚਾਰ ਚੀਜ਼ਾਂ ਦੱਸਦੇ ਹਾਂ ਆਪਣੇ ਪੇਸ਼ੈਂਟਸ ਨੂੰ, ਜਿਹੜੇ ਤੁਸੀਂ ਰਾਤ ਨੂੰ ਭਿਉਂ ਕੇ ਸਵੇਰੇ ਆਪਣੇ ਤੁਸੀਂ ਚਾਹ ਨਾਲ ਜਾਂ ਦੁੱਧ ਨਾਲ ਲੈਣੀਆਂ ਸ਼ੁਰੂ ਕਰ ਦੋਗੇ ਤਾਂ ਤੁਸੀਂ ਤੰਦਰੁਸਤ ਰਹੋਗੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ ਤਾਂ ਮੇਰਾ ਨਾਮ ਹੈ ਜੀ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਡਾਕਟਰ ਗੁਰਸ਼ੇਰ ਸਿੰਘ ਦੇ ਨਾਮ ਤੇ ਹੈ, ਔਰ ਇੱਕ ਫੇਸਬੁੱਕ ਤੇ ਵੀ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਔਰ ਸਾਡਾ ਇੱਕ ਸਨੈਪਚੈਟ ਤੇ ਅਸੀਂ ਸਟਾਰਟ ਕੀਤਾ ਹੈ ਜਿਸ ਦਾ ਹੈ ਡਾਕਟਰ ਗੁਰਸ਼ੇਰ ਸਰਾਂ। ਇੱਥੇ ਵੀ ਤੁਸੀਂ ਸਾਨੂੰ ਜ਼ਰੂਰ ਫੋਲੋ ਕਰੋ। ਔਰ ਅਗਰ ਤੁਸੀਂ ਸਾਨੂੰ YouTube ਤੇ ਯਾਨੀ ਕਿ ਡਾਕਟਰ ਗੁਰਸ਼ੇਰ ਵਲੌਗਸ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਸ ਨੂੰ ਵੀ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰਦੇ ਹਾਂ ਅੱਜ ਦੀਆਂ ਆਪਾਂ ਕਿਹੜੀਆਂ ਉਹ ਚੀਜ਼ਾਂ ਨੇ ਜਿਹੜੀਆਂ ਤੁਸੀਂ ਰਾਤ ਨੂੰ ਭਿਉਂ ਕੇ ਪੀਣੀਆਂ ਹੈ ਸਵੇਰੇ ਆਪਣੀ ਚਾਹ ਜਾਂ ਦੁੱਧ ਨਾਲ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਜਿਹੜੀ ਤੁਸੀਂ ਚੀਜ਼ ਰਾਤ ਨੂੰ ਪਾਣੀ ਦੇ ਵਿੱਚ ਭਿਉਣੀ ਹੈ ਉਹ ਹੈਗੀ ਆ ਤੁਸੀਂ ਹਰੀ ਮੂੰਗੀ ਦੀ ਦਾਲ। ਉਸ ਦਾ ਤੁਸੀਂ ਸਿਰਫ ਇੱਕ ਚਮਚਾ ਤੁਸੀਂ ਪਾਣੀ ਦੇ ਵਿੱਚ ਭਿਉਂ ਦੇਣਾ ਹੈ। ਉਸ ਦੇ ਵਿੱਚ ਅਮੀਨੋ ਐਸਿਡਸ ਹੁੰਦੇ ਨੇ, ਐਂਟੀਆਕਸੀਡੈਂਟਸ ਹੁੰਦੇ ਨੇ, ਨਿਊਟਰੀਐਂਟਸ ਹੁੰਦੇ ਨੇ, ਪ੍ਰੋਟੀਨ ਬੇਸਡ ਪਲਾਂਟ ਹੈ ਬੇਸਿਕਲੀ ਇਹ। ਔਰ ਆਪਾਂ ਨੂੰ ਜੋੜਾਂ ਨੂੰ ਤਾਕਤ ਲਈ ਕੀ ਚਾਹੀਦਾ ਹੈ? ਪ੍ਰੋਟੀਨ ਚਾਹੀਦਾ ਹੈ। ਸੋ ਤੁਸੀਂ ਘਬਰਾਉਣਾ ਨਹੀਂ, ਇੱਕ ਚਮਚਾ ਰਾਤ ਨੂੰ ਇਹ ਤੁਸੀਂ ਪਾਣੀ ਦੇ ਵਿੱਚ ਭਿਉਂ ਦੇਣਾ ਹੈ।
ਔਰ ਤੁਸੀਂ ਦੇਖੋਗੇ ਇਸ ਦੇ ਵਿੱਚ ਇੰਨੀ ਤਾਕਤ ਹੈ। ਇੱਕ ਜਦੋਂ ਆਪਾਂ ਕੋਲੈਸਟਰੋਲ ਕਰਾਉਂਦੇ ਆ ਨਾ, ਆਪਣੀ ਲਿਪਿਡ ਪ੍ਰੋਫਾਈਲ ਚੈੱਕ ਕਰਾਉਂਦੇ ਆ, ਉਹਦੇ ਵਿੱਚ ਇੱਕ ਵਰਡ ਆਉਂਦਾ ਹੁੰਦਾ ਐਲ ਡੀ ਐਲ, ਜਿਹੜਾ ਕਿ ਆਪਣੇ ਕੋਲੈਸਟਰੋਲ ਲੈਵਲਸ ਦੇ ਵਿੱਚ ਲਿਖਿਆ ਹੁੰਦਾ। ਜਦੋਂ ਐਲ ਡੀ ਐਲ ਵੱਧ ਜਾਵੇ, ਉਹਨੂੰ ਇੱਕ ਇਹੀ ਹਰੀ ਮੂੰਗੀ ਜਿਹੜੀ ਘਟਾ ਸਕਦੀ ਹੈ। ਸੋ ਇੰਨਾ ਗੁਣਕਾਰੀ ਹੈ। ਇੱਕ ਚਮਚਾ ਤੁਸੀਂ ਪਾਣੀ ਦੇ ਵਿੱਚ ਭਿਉਂ ਦੇਣਾ ਹੈ। ਇਹ ਹੋ ਗਈ ਤੁਹਾਡੀ ਪਹਿਲੇ ਨੰਬਰ ਤੇ। ਅਗਰ ਆਪਾਂ ਗੱਲ ਕਰੀਏ ਹਰੀ ਮੂੰਗੀ, ਮੂੰਗੀ ਸਾਬਤ ਵੀ ਕਹਿ ਦਿੰਦੇ ਆ ਇਹਨੂੰ, ਹਰੇ ਰੰਗ ਵਾਲੀ ਜਿਹੜੀ ਹੁੰਦੀ ਹੈ, ਜਿਹੜੀ ਆਪਾਂ ਇਹ ਫੋਟੋ ਲਾ ਰਹੇ ਹਾਂ, ਇਹੀ ਮੂੰਗੀ। ਦੂਸਰੇ ਨੰਬਰ ਤੇ ਆਪਾਂ ਗੱਲ ਕਰਾਂਗੇ ਕਿਸ਼ਮਿਸ਼ ਦੀ। ਕਿਸ਼ਮਿਸ਼ ਦੇ ਵਿੱਚ ਇੰਨੀ ਤਾਕਤ ਹੈ, ਯਾਨੀ ਕਿ ਸੌਗੀ, ਯਾਨੀ ਕਿ ਸੁੱਕੇ ਹੋਏ ਅੰਗੂਰ, ਇਹ ਆਪਣੀ ਸਭ ਤੋਂ ਪਹਿਲਾਂ ਪਾਚਨ ਸ਼ਕਤੀ ਨੂੰ ਇਹ ਆਪਣੇ ਇੰਪਰੂਵ ਕਰਦੀ ਹੈ, ਯਾਨੀ ਕਿ ਡਾਈਜੈਸ਼ਨ ਨੂੰ ਇੰਪਰੂਵ ਕਰਦੀ ਹੈ। ਦੂਸਰੇ ਨੰਬਰ ਤੇ ਆਪਣੀ ਹੱਡੀਆਂ ਮਜ਼ਬੂਤ ਬਣਾਉਂਦੀ ਆ। ਤੀਸਰੇ ਨੰਬਰ ਤੇ ਆਪਣੇ ਦਿਲ ਨੂੰ ਮਜ਼ਬੂਤ ਬਣਾਉਂਦੀ ਆ, ਦਿਲ ਨੂੰ ਜਿੰਨੀਆਂ ਨਸਾਂ ਜਾਂਦੀਆਂ ਉਹਨਾਂ ਨੂੰ ਤਕੜੇ ਕਰਦੀ ਹੈ। ਔਰ ਚੌਥੇ ਨੰਬਰ ਤੇ ਆਪਣੀ ਇਮਿਊਨਿਟੀ ਨੂੰ ਬਿਲਡ ਕਰਦੀ ਹੈ। ਤੁਸੀਂ ਚਾਰ ਤੋਂ ਪੰਜ ਸੌਂਗੀਆਂ ਰਾਤ ਨੂੰ ਪਾਣੀ ਦੇ ਵਿੱਚ ਭਿਉਂ ਦੇਣੀਆਂ ਨੇ ਔਰ ਤੁਸੀਂ ਇਹ ਵੀ ਆਪਾਂ ਹੁਣ ਐਂਡ 'ਚ ਦੱਸਾਂਗੇ ਸਵੇਰੇ ਕਿਵੇਂ ਕਿਵੇਂ ਕਿਹੜੀ ਚੀਜ਼ ਖਾਣੀ ਹੈ। ਇਹ ਹੋ ਗਈ ਤੁਹਾਡੀ ਦੂਜੀ ਚੀਜ਼, ਯਾਨੀ ਕਿ ਸੁੱਕੇ ਹੋਏ ਅੰਗੂਰ, ਯਾਨੀ ਕਿ ਸੌਗੀ। ਤੀਜੇ ਨੰਬਰ ਤੇ ਗੱਲ ਕਰਾਂਗੇ ਆਪਾਂ ਅਲਸੀ ਦੇ ਸੀਡਸ ਦੀ। ਇਸ ਦੇ ਵਿੱਚ ਕੀ ਹੁੰਦਾ ਹੈ, ਓਮੇਗਾ ਥ੍ਰੀ ਫੈਟੀ ਐਸਿਡਸ ਹੁੰਦੇ ਨੇ, ਜਿਹੜੇ ਕਿ ਆਪਣੇ ਜੋੜਾਂ ਨੂੰ ਬਹੁਤ ਜ਼ਿਆਦਾ ਮਜ਼ਬੂਤ ਕਰਨ ਲਈ ਚਾਹੀਦੇ ਹੁੰਦੇ ਨੇ। ਸੋ ਤੁਸੀਂ ਕੀ ਕਰਨਾ, ਅਲਸੀ ਦੇ ਸੀਡਸ ਦਾ ਇੱਕ ਚਮਚਾ, ਬਸ ਸਿਰਫ ਇੱਕ ਚਮਚਾ ਪਾਣੀ ਦੇ ਵਿੱਚ ਭਿਉਂ ਦੇਣਾ। ਸਾਰੀਆਂ ਚੀਜ਼ਾਂ ਆਪਾਂ ਇਹ ਇਕੱਠੀਆਂ ਹੀ ਭਿਉਣੀਆਂ, ਇਹ ਨਹੀਂ ਵੀ ਅੱਡ ਅੱਡ ਭਿਉਵਾਂਗੇ। ਔਰ ਇਸ ਦੇ ਵਿੱਚ ਆਪਾਂ ਪੰਪਕਿਨ ਸੀਡ ਵੀ ਐਡ ਕਰ ਸਕਦੇ ਹਾਂ ਇੱਕ ਚਮਚਾ, ਅਗਰ ਉਹਨੂੰ ਵੀ ਨਾਲ ਆਪਾਂ ਭਿਉਂ ਦਾਂਗੇ ਇਕੱਠਿਆਂ ਨੂੰ, ਉਹ ਵੀ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ। ਸੋ ਤੀਸਰੇ ਨੰਬਰ ਤੇ ਆ ਗਏ ਆਪਣੇ ਅਲਸੀ ਦੇ ਸੀਡਸ ਆ ਗਏ। ਚੌਥੇ ਨੰਬਰ ਤੇ ਆਪਾਂ ਗੱਲ ਕਰਨ ਲੱਗੇ ਹਾਂ ਮੇਥੀ ਦੇ ਸੀਡਸ ਦੀ, ਯਾਨੀ ਕਿ ਮੇਥੀ ਦੇ ਬੀਜ ਕਹਿ ਲਓ ਜਾਂ ਫਿਰ ਆਪਾਂ ਸਾਬਤ ਮੇਥੀ ਵੀ ਲੈ ਸਕਦੇ ਹਾਂ, ਪਰ ਉਸ ਨੂੰ ਕੁੱਟਣ ਦਾ ਬਹੁਤ ਔਖਾ ਹੁੰਦਾ ਹੈ। ਤੁਸੀਂ ਬਣੇ ਬਣਾਏ ਰੈਡੀਮੇਡ ਆਪਣੇ ਕਰਿਆਨੇ ਦੀ ਦੁਕਾਨ ਤੋਂ ਜਾਂ ਪਰਚੂਨ ਦੀ ਦੁਕਾਨ ਤੋਂ ਮੇਥੀ ਦੇ ਸੀਡਸ ਮਿਲ ਜਾਣੇ ਆ। ਉਸ ਨੂੰ ਵੀ ਤੁਸੀਂ ਇੱਕ ਚਮਚਾ ਬਸ, ਕਿਉਂਕਿ ਬਹੁਤ ਜ਼ਿਆਦਾ ਗਰਮ ਹੁੰਦੇ ਆ, ਤੁਸੀਂ ਉਸ ਦਾ ਵੀ ਬਸ ਛੋਟੇ ਜਿਹੇ ਚਮਚਾ, ਇਹ ਨਹੀਂ ਵੀ ਵੱਡਾ ਕੜਛੀ ਲੈ ਲੈਣੀ ਆ, ਛੋਟਾ ਇੱਕ ਚਮਚਾ, ਉਹ ਵੀ ਪਾਣੀ ਦੇ ਵਿੱਚ ਭਿਉਂ ਦੇਣਾ। ਇਸ ਦਾ ਕੰਮ ਕੀ ਹੈ, ਆਪਣੇ ਬਲੱਡ ਪ੍ਰੈਸ਼ਰ ਨੂੰ ਇਹ ਲੋ ਕਰਦਾ ਹੈ। ਸੋ ਇਸ ਨੂੰ ਵੀ ਤੁਸੀਂ ਭਿਉਂ ਦੇਣਾ। ਇਹ ਸਾਰੀਆਂ ਚੀਜ਼ਾਂ ਆਪਣੇ ਲਈ ਬਹੁਤ ਗੁਣਕਾਰੀ ਨੇ। ਸਵੇਰੇ ਤੁਸੀਂ ਉੱਠਣਾ ਹੈ ਔਰ ਇਸ ਜਦੋਂ ਸਵੇਰੇ ਤੁਸੀਂ ਉੱਠੋਗੇ ਚੀਜ਼ਾਂ ਫੁੱਲ ਜਾਣੀਆਂ ਨੇ। ਤੁਸੀਂ ਇਹ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਮਿਕਸ ਕਰ ਲੈਣੀਆਂ ਨੇ ਔਰ ਤੁਸੀਂ ਇਸ ਦਾ ਹੌਲੀ ਹੌਲੀ, ਯਾਨੀ ਕਿ ਇਹ ਇੰਨਾ ਕੁ ਕੌਲੀ ਇੱਕ ਜਿੰਨਾ ਪ੍ਰੋਡਕਟ ਬਣ ਜਾਏਗਾ, ਤੁਸੀਂ ਇਹ ਹੌਲੀ ਹੌਲੀ ਚੱਬ ਕੇ ਖਾਣੀ ਹੈ। ਜਦੋਂ ਤੁਸੀਂ ਇਹ ਚੱਬ ਕੇ ਖਾਵੋਗੇ, ਤੁਹਾਡੇ ਜੋ ਜੋੜ ਨੇ ਉਹ ਮਜ਼ਬੂਤ ਹੋਣਗੇ, ਤੁਹਾਡੇ ਜੋ ਹੱਡੀਆਂ ਨੇ ਉਹ ਮਜ਼ਬੂਤ ਹੋਣਗੀਆਂ, ਤੁਹਾਡਾ ਜਿਹੜਾ ਪਾਚਨ ਸ਼ਕਤੀ ਹੈ ਉਹ ਮਜ਼ਬੂਤ ਹੋਏਗੀ ਔਰ ਤੁਸੀਂ ਦੇਖੋਗੇ ਅੱਗੇ ਨਾਲੋਂ ਤੰਦਰੁਸਤ ਫੀਲ ਕਰੋਗੇ, ਮਤਲਬ ਫਿਟ ਫਿਟ ਫੀਲ ਕਰੋਗੇ, ਕਿਉਂਕਿ ਇਹ ਚੀਜ਼ਾਂ ਬਹੁਤ ਵਧੀਆ ਨੇ। ਸਾਡੇ ਕੋਲ ਗੋਡਿਆਂ ਦਰਦ ਦੇ ਕਹਿ ਲਓ, ਲੱਕ ਦਰਦ ਦੇ ਕਹਿ ਲਓ, ਜਿੰਨੇ ਵੀ ਮਰੀਜ਼ ਆਉਂਦੇ ਆ, ਇਹ ਸਾਰੇ ਨੂੰ ਅਸੀਂ ਇਹ ਰਿਕਮੈਂਡ ਕਰਦੇ ਹਾਂ ਵੀ ਤੁਸੀਂ ਇਹ ਚੀਜ਼ਾਂ, ਚਾਰ ਚੀਜ਼ਾਂ ਖਾਣੀਆਂ ਸ਼ੁਰੂ ਕਰ ਦਿਓ ਭਿਉਂ ਕੇ, ਤਾਂ ਕਿ ਤੁਹਾਡੇ ਦੇ ਵਿੱਚ ਜਾਨ ਆ ਜਾਏਗੀ ਔਰ ਤੁਸੀਂ ਤੰਦਰੁਸਤ ਅੱਗੇ ਨਾਲੋਂ ਬਹੁਤ ਜ਼ਿਆਦਾ ਫੀਲ ਕਰੋਗੇ। ਅਗਰ ਆਪਾਂ ਮੇਥੀ ਦੀ ਗੱਲ ਕਰਦੇ ਹਾਂ ਨਾ, ਜਿਹੜੇ ਮੇਥੀ ਦੇ ਸੀਡ ਆਪਾਂ ਦੱਸੇ ਆ, ਪ੍ਰੈਗਨੈਂਟ ਵੂਮਨ ਲਈ ਬਹੁਤ ਹੀ ਚੰਗੇ ਨੇ, ਯਾਨੀ ਕਿ ਜਿਹੜੀ ਔਰਤਾਂ ਦੇ ਬੱਚੇ ਹੋਣ ਵਾਲੇ ਨੇ ਜਾਂ ਬੱਚੇ ਹੋ ਵੀ ਗਏ ਨੇ, ਉਸ ਤੋਂ ਬਾਅਦ ਵੀ ਜਦੋਂ ਉਹ ਆਪਣੇ ਬੱਚੇ ਨੂੰ ਦੁੱਧ ਦੇਣਾ ਸ਼ੁਰੂ ਕਰਨਗੇ, ਇਸ ਦੇ ਨਾਲ ਕੀ ਹੈ, ਜਿਹੜੇ ਸੀਡਸ ਨੇ ਇਸ ਨਾਲ ਆਪਣੇ ਦੁੱਧ ਦੀ ਜਿਹੜੀ ਪੈਦਾਵਾਰ ਹੈ ਉਹ ਹੋਰ ਵੱਧਦੀ ਹੈ।
ਸੋ ਮੇਥੀ ਦੇ ਸੀਡਸ ਬਹੁਤ ਗੁਣਕਾਰੀ ਹੈ। ਇਹ ਤੁਸੀਂ ਮੇਥੀ ਦੇ ਜਿਹੜੇ ਸੀਡਸ ਨੇ ਕਰਿਆਨੇ ਦੁਕਾਨ ਤੋਂ ਲੈ ਕੇ ਜ਼ਰੂਰ ਭਿਉਣੇ ਆ। ਚਾਹੇ ਤੁਸੀਂ ਅਗਰ ਤੁਹਾਨੂੰ ਲੱਗੇ ਅਗਲੇ ਦਿਨ ਗਰਮੀ, ਕਈ ਵਾਰੀ ਕੀ ਹੁੰਦਾ, ਜ਼ਰੂਰੀ ਨਹੀਂ ਅਗਲੇ ਦਿਨ ਆਪਾਂ ਨੂੰ ਕਈ ਵਾਰੀ ਟੱਟੀਆਂ ਵੀ ਲੱਗ ਜਾਂਦੀਆਂ ਨੇ, ਸੋ ਤੁਸੀਂ ਘਬਰਾਉਣਾ ਨਹੀਂ, ਹੈ ਨਾ। ਕਈ ਵਾਰੀ ਪੇਟ ਖਰਾਬ ਹੋ ਜਾਂਦਾ ਆਪਣਾ, ਪੇਟ ਦੇ ਵਿੱਚ ਗੜਬੜੀ ਹੋ ਜਾਂਦੀ ਹੈ, ਕਿਉਂਕਿ ਆਪਾਂ ਪਹਿਲੇ ਦਿਨ ਜ਼ਰੂਰੀ ਨਹੀਂ ਤੁਸੀਂ ਜਿਵੇਂ ਮੈਂ ਇੱਕ ਚਮਚਾ ਕਿਹਾ ਉਹ ਅੱਧਾ ਚਮਚਾ ਕਰ ਲਿਓ, ਸੌਗੀਆਂ ਚਾਰ ਕਿਹਾ ਤੁਸੀਂ ਦੋ ਕਰ ਲਿਓ, ਅਲਸੀ ਦਾ ਸੀਡ ਦਾ ਇੱਕ ਚਮਚ ਕਿਹਾ ਉਹ ਵੀ ਤੁਸੀਂ ਅੱਧਾ ਕਰ ਲਿਓ, ਮੇਥੀ ਦੇ ਸੀਡਸ ਇੱਕ ਚਮਚ ਕਿਹਾ ਉਹ ਵੀ ਅੱਧਾ ਕਰ ਲਿਓ। ਯਾਨੀ ਕਿ ਜ਼ਰੂਰੀ ਨਹੀਂ ਤੁਸੀਂ ਇੱਕ ਇੱਕ ਚਮਚਾ ਹੀ ਪਾਉਣਾ, ਥੋੜ੍ਹੇ ਥੋੜ੍ਹੇ ਤੋਂ ਆਪਾਂ ਸਟਾਰਟ ਕਰਾਂਗੇ ਔਰ ਇਸ ਦਾ ਰਿਜ਼ਲਟ ਤੁਸੀਂ ਆਪਣੇ ਆਪ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸੋਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਕਸਰਤਾਂ ਦੀਆਂ ਵੀਡੀਓ ਅਸੀਂ ਰੈਗੂਲਰ ਅਪਲੋਡ ਕਰਦੇ ਰਹਿੰਦੇ ਹਾਂ। ਇੱਕ ਇਹੋ ਜਿਹੀ ਵੀਡੀਓ ਵੀ ਵੀਡੀਓ ਵੀ ਅਪਲੋਡ ਕਰਨੀ ਬਹੁਤ ਜ਼ਰੂਰੀ ਸੀ ਤਾਂ ਕਿ ਤੁਸੀਂ ਕੀ ਤੁਹਾਨੂੰ ਖਾਣਾ ਚਾਹੀਦਾ ਹੈ ਔਰ ਕੀ ਤੁਹਾਨੂੰ ਨਹੀਂ ਖਾਣਾ ਚਾਹੀਦਾ ਹੈ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਤੁਹਾਡਾ ਸਾਨੂੰ ਇੰਨਾ ਪਿਆਰ ਦੇਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਔਰ ਆਪਣੇ ਤੁਸੀਂ ਪਰਿਵਾਰ ਦਾ ਵੀ ਧਿਆਨ ਰੱਖਿਆ ਕਰੋ ਜੀ। ਇੱਕ ਵਾਰੀ ਫੇਰ ਮਿਲਾਂਗੇ ਜੀ। ਸਤਿ ਸ਼੍ਰੀ ਅਕਾਲ ਜੀ।